ਉਹ ਹੈਗਾ ਡਾਣਾ, ਹੈਗਾ ਡਾਣਾ ਹੈਗਾ।
ਸਾਈਡ ਤੇ ਤੁਰਿਆ ਜਾਂਦਾ, ਮੋਟਰਸਾਈਕਲ ਮਗਰ ਆਈ ਜਾਂਦਾ ਮੇਰੇ।
ਤੂੰ ਕਿਹੜੇ ਪਾਸੋਂ ਆ ਰਿਹਾ ਸੀ?
ਮੈਂ ਰਫਾਣੇ ਤੋਂ ਆਇਆ, ਪਿੰਡ ਮੇਰਾ ਜੈ ਸਿੰਘ। ਫੋਨ ਮੇਰਾ ਪਿਆ ਹੋਣਾ, ਨਹੀਂ ਪਤਾ ਵੀ ਕਿੱਧਰ ਗਿਆ।
ਇੱਥੇ ਹੀ ਹੋਣਾ ਕਿਤੇ, ਵੇਖ ਲੈ ਕੋਈ ਨਾ।
ਮੈਂ ਆਪਦੀ ਸਾਈਡ ਤੇ ਸਿੱਧਾ ਦਰਿਆਣਾ ਨੇ ਲਿਆ ਕੇ ਵਿੱਚ ਠੋਕੀ ਗੱਡੀ ਮੇਰੀ।
ਅੱਛਾ, ਤੁਸੀਂ ਰੁਪਾਣੇ ਤੋਂ ਆਈ ਜਾਂਦੇ ਸੀ।
ਤੇ ਤੇਰੇ ਇੱਥੇ ਬਸ ਠੀਕ ਹੈ, ਇੱਡੀ ਐ ਪੋਤੇ ਨਾ ਸੜਕ ਕੀੜੇ ਕੂੜੇ ਹੁੰਦੇ, ਚੱਕ ਕੇ ਨੂੰ ਯਾਰ। ਕਿਹੜਾ ਮੁੰਡਾ ਕੁਛ ਨਹੀਂ ਹੁੰਦਾ ਹੈਗਾ।
ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ। ਬਹੁਤ ਬਚਤ ਰਹਿ ਗਈ, ਬਹੁਤ ਜ਼ਿਆਦੇ।
ਆ ਜਾ, ਆ ਜਾ।
ਕੀ ਗੱਲ?
ਬਸ ਠੀਕ ਹੈ, ਠੀਕ ਹੈ, ਠੀਕ ਹੈ।
ਆਮੋ ਸਾਹਮਣੇ ਹੋ ਗਈ ਯਾਰ ਟੱਕਰ ਵੀਰੇ।
10-15 ਜਣੇ ਲੱਗ ਕੇ ਦੀ ਗੱਡੀ ਘੜੀਸ ਕੇ ਇੱਥੇ ਨਾ।
ਮਾੜੀ ਪਿੱਛੇ ਨੂੰ ਕਰਦੀ ਯਾਰ।
ਲਾਉਂਗੇ ਸਾਰੇ ਜਣੇ ਹੱਥ? ਆ ਜਾਓ ਫਿਰ।
ਆ ਜਾਓ ਭਾਈ ਯਾਰ, ਉਹ ਆਪਣੇ ਫਿਰ ਵੀ ਕੋਈ।
ਕੀ ਗੱਲ ਕੀ ਹੋਈ ਸੀ ਪੁੱਤ? ਰਾਏ, ਕੀ ਨਾਮ ਹੈ ਤੇਰਾ?
ਸਟਾਰ ਵੀਡੀਓ ਗਾਣੇ ਬਣਾਈ ਜਾਂਦਾ ਯਾਰ।
ਇੱਕ ਬਹੁਤ ਦੂਰ ਉੱਪਰ ਗਿਆ ਨਾ।
ਇਹ ਕਿੱਧਰ ਗਿਆ ਆਪਾਂ?
ਕਿਹੜੇ ਕਿਹੜੇ ਮੁੰਡੇ ਸੀ ਯਾਰ?
ਕਿੰਨੇ ਜਣੇ ਸੀ ਬਾਈ ਤੂੰ?